ਜਿੱਥੇ ਆਰਕੈਸਟਰਾ ਵਾਲੇ ਨੱਚਦੇ ਹੁੰਦੇ ਸੀ ਨਾ, ਅੱਜ ਉੱਥੇ ਢਾਡੀ ਵਾਰਾਂ ਗਾ ਰਹੇ ਨੇ। ਮਲਵਈ ਗਿੱਧੇ ਵਾਲੇ ਜੋੜੀ ਦੇ ਅਗਲੇ ਬੰਨੇ ਨੱਚਦੇ ਟੱਪਦੇ ਤੁਹਾਨੂੰ ਨਜ਼ਰ ਆਉਂਦੇ ਆ, ਪਰ ਇੱਥੇ ਅੱਜ ਮਲਵਈ ਗਿੱਧਾ ਨਹੀਂ ਪਹੁੰਚਿਆ। ਇੱਥੇ ਅੱਜ ਗੱਤਕੇ ਵਾਲੇ ਸਿੰਘ ਪਹੁੰਚੇ ਨੇ, ਸ਼ਸਤਰਧਾਰੀ ਸਿੰਘ ਪਹੁੰਚੇ ਨੇ। ਕੈਨੇਡਾ ਤੋਂ ਆਇਆ ਮੁੰਡਾ ਗਿਆਰਾਂ ਤਰੀਕ ਨੂੰ, ਤੇ ਕੈਨੇਡਾ ਤੋਂ ਆ ਕੇ ਇੱਕ ਸਾਦਾ ਵਿਆਹ ਕਰਾਉਣਾ ਬਹੁਤ ਵੱਡੀ ਗੱਲ ਹੈ। ਅੱਜ ਚਕਾਚੌਂਧ ਦੀ ਦੁਨੀਆ ਵਿੱਚ ਲੋਕ ਤਾਂ ਡੀਜੇ ਲਾਉਂਦੇ ਨੇ, ਉੱਥੇ ਆਰਕੈਸਟਰਾ ਵਾਲੇ ਨੱਚਦੇ ਨੇ, ਹਨਾ, ਜਾਗੋ ਵਾਲੇ, ਉਹ ਮਲਵਈ ਗਿੱਧੇ ਵਾਲੇ ਆਉਂਦੇ ਨੇ, ਪਰ ਅੱਜ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲਿਆ ਵੀ ਢਾਡੀ ਵਾਰਾਂ ਗਾ ਰਹੇ ਨੇ ਤੇ ਸਾਰੇ ਕੰਮ ਜਿਹੜੇ ਗੁਰਮਤਿ ਮਰਿਆਦਾ ਅਨੁਸਾਰ ਹੋਏ ਨੇ।
ਬਹੁਤ ਔਖਾ ਹੈ ਅੱਜ ਦੇ ਸਮੇਂ 'ਚ ਇਹੋ ਜਿਹਾ ਵਿਆਹ ਕਰਨਾ, ਬਹੁਤ ਔਖਾ ਹੈ। ਵਿਆਹ ਇਹ ਵੀ ਹੋਇਆ ਵਾ, ਵਿਆਹ ਹੋਰ ਵੀ ਬੜੇ ਹੁੰਦੇ ਆ। ਇੱਥੋਂ ਲੋਕੀ ਘਰੇ ਜਾ ਕੇ ਆਪਣੇ ਬੱਚਿਆਂ ਨੂੰ ਸਿਖਾਉਣਗੇ, ਪੁੱਤ ਅਸੀਂ ਵਿਆਹ ਤੇ ਆਏ ਆ, ਤੇ ਉੱਥੇ ਗੁਰੂ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਸਨ, ਉੱਥੇ ਗੁਰੂ ਦੀ ਗੱਲ ਹੋ ਰਹੀ ਸੀ।
ਲੋਕ ਕਹਿੰਦੇ ਵੀ ਵਿਆਹ ਫੇਰ ਗੱਲ ਕਰਾਂਗੇ, ਪਹਿਲਾਂ ਇਹ ਦੱਸੋ ਵੀ ਸੋਨਾ ਕਿੰਨਾ ਪਾਓਗੇ, ਗੱਡੀ ਕਿਹੜੀ ਦਿਓਗੇ, ਹਨਾ।
ਕਿ ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਦੇ ਵਿੱਚ ਖਲੋ ਕੇ ਅਰਦਾਸ ਬੇਨਤੀ ਕਰਦੇ ਹਾਂ, ਉੱਥੇ ਅਸੀਂ ਸਾਰੀਆਂ ਦਾਤਾਂ ਉਹਦੇ ਕੋਲੋਂ ਮੰਗਦੇ ਹਾਂ।
ਹਾਂਜੀ,
ਬਾਕੀ ਜੇ ਦਾਜ ਦੌਣ ਦੀ ਜਾਂ ਗਹਿਣੇ ਗੱਟੇ ਦੀ, ਇਹ ਸਾਡੇ ਝੂਠੇ ਰਿਵਾਜ ਆ, ਉਹ ਜਿਹੜੇ ਸਾਨੂੰ ਨਹੀਂ ਸੋਭਦੇ।
ਹਾਂ ਹਾਂ,
ਜਿਹੜਾ ਸਭ ਤੋਂ ਮੇਨ ਗੱਲ ਆ ਵੀ ਜਿਹਨੇ ਧੀ ਦਾਨ ਕਰ ਦਿੱਤੀ, ਉਹਦੇ ਜਿੱਡਾ ਦਾਨ ਕੋਈ ਹੋਰ ਹੈ ਨਹੀਂਗਾ।
ਬਿਲਕੁਲ।
ਆਪਾਂ ਸਿਰਫ ਮੰਗਣਾ ਤੇ ਮਾਲਕ ਦੇ ਕੋਲੋਂ ਮੰਗਣਾ ਵਾ। ਮੈਂ ਪਹਿਲਾਂ ਵੀ ਲੜਕਾ ਵਿਆਹਿਆ ਸੀ, ਉਦੋਂ ਵੀ ਢਾਡੀ ਗੱਤਕਾ ਟੀਮ।
ਅੱਛਾ, ਪਿਛਲੇ ਵਿਆਹ ਤੇ ਵੀ ਏਦਾਂ ਕੀਤਾ?
ਪਿਛਲੇ ਵਿਆਹ ਤੇ ਵੀ ਇਦਾਂ ਸੀ।
ਵਾਹ।
ਇੱਥੇ ਤੁਹਾਡੀ ਬੇਟੀ ਵੇਖੀ ਆ ਨੂੰਹ ਰਾਣੀ।
ਹਾਂਜੀ ਹਾਂਜੀ।
ਇਸ ਵੇਲੇ ਕੋਈ ਅਸੀਂ ਚੀਜ਼ ਨਾ ਉਹਨਾਂ ਪਾਈ ਨਾ ਹੀ ਮੰਗੀ।
ਹਾਂ, ਅੱਜ ਬਿਲਕੁਲ ਸਾਦਾ ਸਿੰਪਲ।
ਹਾਂ, ਬਿਲਕੁਲ ਸਾਦਾ ਕੀਤਾ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਜਿਹੜੇ ਆ, ਉਹਦੇ ਨਾਲ ਸਾਰੇ ਕੰਮ ਅਸੀਂ ਕਰ ਰਹੇ ਆ।
ਹਾਂ
ਉਦੋਂ ਵੀ ਅਸੀਂ ਆ ਜਿਹਨੂੰ ਸੋ ਕਾਲਡ ਸੱਭਿਆਚਾਰ ਕਹਿੰਦੇ ਆ, ਉਹਨਾਂ ਤੋਂ ਦੂਰ ਰਹਿ ਕੇ, ਬਿਨਾਂ ਡੀਜੇ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ, ਸਿਰਫ ਸਰੋਪਿਆਂ ਨਾਲ ਮਿਲਣੀਆਂ ਕਰਕੇ ਅਸੀਂ ਉਦੋਂ ਮੈਰਿਜ ਕੀਤੀ ਸੀ।
ਜੀ ਹਾਂ, ਅੱਜ ਵੀ ਸਰੋਪਿਆਂ ਨਾਲ ਹੋਈਆਂ ਮਿਲਦੀਆਂ।
ਅੱਜ ਵੀ ਸਿਰਫ ਸਰੋਪਿਆਂ ਨਾਲ।
ਵੀ ਆਪਾਂ ਫਲਾਣੇ ਵਿਆਹ ਤੇ ਗਏ, ਉੱਥੇ ਇਹੋ ਜਿਹਾ ਪ੍ਰੋਗਰਾਮ ਗੀਤ ਕਰ ਲੱਗੇ ਸੀ, ਇਹੋ ਜਿਹਾ ਗਾਣਾ ਬੋਲ ਕੇ, ਜਾਂ ਉੱਥੇ ਇਸ ਤਰ੍ਹਾਂ ਸੀ। ਇੱਥੇ ਧੀਆਂ ਭੈਣਾਂ ਬੱਚੇ ਬਜ਼ੁਰਗ ਸਾਰੇ ਬੈਠੇ ਹੋਣ ਨਾ, ਤੇ ਤੈਨੂੰ ਸ਼ਰਮਿੰਦਾ ਨਹੀਂ ਹੋਣਾ ਪੈਣਾ, ਪਰ ਉਹਨਾਂ ਵਿਆਹਾਂ ਤੇ ਸ਼ਰਮਿੰਦਾ ਹੋਣਾ ਪੈਂਦਾ ਹੈ।
ਹਾਂ ਬਿਲਕੁਲ।
ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਧੀਆਂ ਭੈਣਾਂ ਬੈਠ ਵੇਖੀ ਨੇ, ਉੱਥੋਂ ਗਾਣੇ ਚੱਲ ਰਹੇ, ਗੀਤ ਚੱਲ ਰਹੇ ਗੰਦੇ, ਔਰ ਉਹ ਗੀਤ ਕੀ ਪ੍ਰਭਾਵ ਬੋਲਣਗੇ, ਕੀ ਬੱਚਿਆਂ ਨੂੰ ਸਿੱਖਿਆ ਦੇਣਗੇ?
ਹੂੰ
ਤੁਸੀਂ ਹੁਣੇ ਇੱਥੇ ਗੱਲਾਂ ਕਰਨ ਰਹੇ ਹੋ, ਚਰਖੇ ਰੱਖ ਲੈਂਦੇ ਆ, ਇਹ ਤੇ ਸਿਰਫ ਵਿਖਾਵੇ ਝੂਠੇ ਰਿਵਾਜ ਆ।
ਹਾਂ।
ਵੀ ਜੱਟਾਂ ਦੇ ਮੁੰਡੇ ਜਿਹੜੇ ਸਟੰਟ ਕਰਦੇ ਆ ਜਾਂ ਟਰੈਕਟਰਾਂ ਦੇ ਉੱਤੇ ਗੰਦੇ ਗਾਣੇ ਲਾਉਂਦੇ ਆ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਜੀ।
ਜੋ ਸਰਕਾਰਾਂ ਨੇ ਸਾਨੂੰ, ਸਾਡੇ ਬੱਚਿਆਂ ਨੂੰ, ਸਾਨੂੰ ਕੁਰਾਹੇ ਪਾਇਆ ਸੀ ਗੰਦੇ ਗਾਣਿਆਂ ਵੱਲ, ਸਟੰਟਬਾਜ਼ੀਆਂ ਵੱਲ।
ਜੀ। ਹਾਂ।
ਜਿਹੜੇ ਗੰਦੇ ਗਾਣੇ, ਲੱਚਰ ਗਾਣੇ, ਮਾੜੇ ਗਾਣੇ ਆ, ਉਹਨਾਂ ਤੋਂ ਹਟ ਕੇ ਸਾਨੂੰ ਐਸ ਬੰਨੇ ਆਉਣਾ ਚਾਹੀਦਾ ਵਾ ਤੇ ਆਪਣਾ ਜਿਹੜਾ ਆਉਣ ਵਾਲਾ ਭਵਿੱਖ ਆ, ਉਹ ਭਵਿੱਖ ਨੂੰ ਚੰਗਾ ਬਣਾਉਣਾ ਚਾਹੀਦਾ।
ਹਾਂ। ਹਾਂ। ਹਾਂ।
ਸਾਡਾ ਧੁੰਦਲਾ ਹੋ ਗਿਆ।
ਸੋ ਆ ਸਜਾਵਟ ਵੇਖ ਕੇ ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਪੱਤਰਕਾਰ ਪੈਲਸ ਦੇ ਵਿੱਚ ਕੀ ਕਰ ਰਿਹਾ ਹੈ। ਅੱਜ ਪੈਲਸ ਦੇ ਵਿੱਚ ਇੱਕ ਵਿਆਹ ਦਾ ਨਜ਼ਾਰਾ ਤੁਹਾਨੂੰ ਦਿਖਾਉਣਾ ਹੈ, ਜਿਹੜੇ ਵਿਆਹ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੇ ਸੀ ਵੀ ਸਾਦੇ ਤਰੀਕੇ ਦੇ ਨਾਲ ਵਿਆਹ ਕਰਨਾ ਹੈ। ਇਹ ਪੈਲਸ ਬਹੁਤ ਸੋਹਣਾ ਸਜਿਆ ਹੋਇਆ ਹੈ, ਪਰ ਇਹ ਵਿਆਹ ਬਿਲਕੁਲ ਸਿੰਪਲ ਤੇ ਸਾਦਾ ਗੁਰਮਤ ਮਰਿਆਦਾ ਅਨੁਸਾਰ ਕੀਤਾ ਗਿਆ। ਇਸ ਵਿਆਹ ਦੇ ਵਿੱਚ ਲੋਹੇ ਦਾ, ਸਰਬ ਲੋਹੇ ਦਾ ਕੜਾ ਪਾਇਆ ਗਿਆ ਲਾੜੇ ਨੂੰ, ਔਰ ਜਿਹੜੀ ਮਿਲਣੀ ਕੀਤੀ ਗਈ ਹੈ ਉਹ ਸਰੋਪਿਆਂ ਦੇ ਨਾਲ ਮਿਲਣੀ ਕੀਤੀ ਗਈ ਹੈ। ਔਰ ਤੀਸਰੀ ਗੱਲ, ਜਿੱਥੇ ਆਰਕੈਸਟਰਾ ਵਾਲੇ ਨੱਚਦੇ ਹੁੰਦੇ ਸੀ ਨਾ, ਅੱਜ ਉੱਥੇ ਢਾਡੀ ਵਾਰਾਂ ਗਾ ਰਹੇ ਨੇ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਦੱਸ ਦੇਵਾਂ, ਮਲਵਈ ਗਿੱਧੇ ਵਾਲੇ ਜੋੜੀ ਦੇ ਅਗਲੇ ਬੰਨੇ ਨੱਚਦੇ ਟੱਪਦੇ ਤੁਹਾਨੂੰ ਨਜ਼ਰ ਆਉਂਦੇ ਆ, ਪਰ ਇੱਥੇ ਅੱਜ ਮਲਵਈ ਗਿੱਧਾ ਨਹੀਂ ਪਹੁੰਚਿਆ। ਇੱਥੇ ਅੱਜ ਗੱਤਕੇ ਵਾਲੇ ਸਿੰਘ ਪਹੁੰਚੇ ਨੇ, ਸ਼ਸਤਰਧਾਰੀ ਸਿੰਘ ਪਹੁੰਚੇ ਨੇ। ਇਹ ਸਾਰੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਵੀ ਚੱਲ ਰਹੀਆਂ ਹੋਣਗੀਆਂ, ਕੁਝ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਔਰ ਨਾਲ ਦੀ ਨਾਲ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਸਾਰੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਹਿੰਦੇ ਕੈਨੇਡਾ ਤੋਂ ਆਇਆ ਮੁੰਡਾ, ਵੈਸੇ ਇਹ ਵੀ ਦੱਸ ਦੇਵਾਂ, ਕੈਨੇਡਾ ਤੋਂ ਆਇਆ ਮੁੰਡਾ ਗਿਆਰਾਂ ਤਰੀਕ ਨੂੰ, ਤੇ ਕੈਨੇਡਾ ਤੋਂ ਆ ਕੇ ਇੱਕ ਸਾਦਾ ਵਿਆਹ ਕਰਾਉਣਾ ਬਹੁਤ ਵੱਡੀ ਗੱਲ ਹੈ। ਆਓ ਚੱਲਦੇ ਹਾਂ ਪੈਲਸ ਦੇ ਅੰਦਰ, ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ। ਆਪਾਂ ਵਿਆਹ ਸਮਾਗਮ ਦੇ ਵਿੱਚ ਆ ਤੇ ਮੇਰੇ ਨਾਲ ਜਿਹੜੇ ਬਰਾਤ ਦੇ ਨਾਲ ਆਏ ਹੋਏ ਨੇ ਸੱਜਣ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੱਖ ਪ੍ਰਚਾਰਕ ਵੀਰ ਦਿਲਬਾਗ ਸਿੰਘ ਤੋਂ ਸ਼ੁਰੂ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਚਕਾਚੌਂਧ ਦੀ ਦੁਨੀਆ ਵਿੱਚ ਲੋਕ ਤਾਂ ਡੀਜੇ ਲਾਉਂਦੇ ਨੇ, ਉੱਥੇ ਆਰਕੈਸਟਰਾ ਵਾਲੇ ਨੱਚਦੇ ਨੇ, ਹਨਾ, ਜਾਗੋ ਵਾਲੇ, ਉਹ ਮਲਵਈ ਗਿੱਧੇ ਵਾਲੇ ਆਉਂਦੇ ਨੇ, ਪਰ ਅੱਜ ਇੱਕ ਵੱਖਰਾ ਨਜ਼ਾਰਾ ਵੇਖਣ ਨੂੰ ਮਿਲਿਆ ਵੀ ਢਾਡੀ ਵਾਰਾਂ ਗਾ ਰਹੇ ਨੇ ਤੇ ਸਾਰੇ ਕੰਮ ਜਿਹੜੇ ਗੁਰਮਤਿ ਮਰਿਆਦਾ ਅਨੁਸਾਰ ਹੋਏ ਨੇ। ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਉਸ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਇਸ ਪਰਿਵਾਰ ਨੂੰ ਵਧਾਈ ਦਿੰਦੇ ਹਾਂ ਜਿਸ ਪਰਿਵਾਰ ਦੀ ਏਡੀ ਸੋਹਣੀ ਸੋਚ ਆ ਵੀ ਆਪਾਂ ਸਾਰੇ ਜਾਣੇ ਰਲ ਮਿਲ ਕਰਕੇ ਯਤਨ ਕਰੀਏ, ਉਸ ਵਾਹਿਗੁਰੂ ਦੇ ਗੁਣ ਗਾਈਏ ਤੇ ਇਹੋ ਜਿਹਾ ਇੱਕ ਸੰਸਾਰ ਨੂੰ ਮੈਸੇਜ ਦਈਏ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ।
ਹੂੰ ਹੂੰ ਬਿਲਕੁਲ।
ਕਾਰਨ ਕੀ ਹੈ ਵੀ ਆਨੰਦ ਕਾਰਜ ਸਭ ਤੋਂ ਦੁਨੀਆ ਦਾ, ਸਾਡੇ ਪਰਿਵਾਰਾਂ ਦਾ, ਸਾਡੀਆਂ ਮਰਿਆਦਾ ਵਿੱਚ ਸਤਿਗੁਰੂ ਨੇ ਸਾਨੂੰ ਮੇਨ ਮੰਨਿਆ ਹੈ।
ਹਾਂ।
ਗ੍ਰਸਤ ਧਰਮ 'ਚ ਆਉਣਾ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ ਹੈ, ਕਿਉਂਕਿ ਸਾਰੇ ਗੁਰੂ ਸਾਹਿਬਾਨ ਗ੍ਰਸਤੀ ਨੇ, ਭਗਤ ਗ੍ਰਸਤੀ ਨੇ।
ਹੂੰ
ਗ੍ਰਸਤ ਸਾਡੀ ਇੱਕ ਮਰਿਆਦਾ ਹੈ, ਸਾਡੇ ਧਰਮ ਦਾ ਇੱਕ ਅੰਗ ਹੈ।
ਹੂੰ ਹੂੰ
ਦੂਜੀ ਗੱਲ ਇਹ ਵੀ ਜਦੋਂ ਇਹ ਖੁਸ਼ੀ ਲਈ ਜਾਂਦੀ ਹੈ ਨਾ, ਉਦੋਂ ਅਸੀਂ ਗੁਰੂ ਅੱਗੇ ਅਰਦਾਸਾਂ ਕਰਦੇ, ਧੀ ਪੁੱਤ ਮੰਗਦੇ ਹਾਂ, ਵੱਡਾ ਹੁੰਦਾ ਜਵਾਨ ਕਰਦੇ ਤਾਂ ਅਸੀਂ ਵਿਆਹ ਹੋਊਗਾ।
ਜੀ, ਹਾਂ
ਜਦੋਂ ਵਿਆਹ ਹੁੰਦਾ ਅਸੀਂ ਕਿਤੇ ਨਾ ਕਿਤੇ ਯਤਨ ਕਰਦੇ ਵੀ ਸੰਸਾਰ ਦੇ ਜਿਹੜੇ ਸੱਭਿਆਚਾਰ ਆ ਜਾਂ ਸੰਸਾਰ ਦਾ ਪ੍ਰਭਾਵ ਨੂੰ ਕਬੂਲ ਕਰਕੇ ਅਸੀਂ ਉਹਦੇ ਮਗਰ ਦੌੜ ਉੱਠਦੇ ਹਾਂ।
ਹੂੰ
ਬਹੁਤ ਔਖਾ ਹੈ ਅੱਜ ਦੇ ਸਮੇਂ 'ਚ ਇਹੋ ਜਿਹਾ ਵਿਆਹ ਕਰਨਾ, ਬਹੁਤ ਔਖਾ ਹੈ, ਕਿਉਂਕਿ ਆਲਾ ਦੁਆਲਾ ਭੈਣ ਭਰਾ ਸਾਕ ਸੰਬੰਧੀ ਜਿਹੜੇ ਬਹੁਤ ਜ਼ੋਰ ਪਾਉਂਦੇ ਆ ਵੀ ਵੇਖੋ ਜੀ ਆਪਾਂ ਦੁਨੀਆ ਨਾਲ ਅਲੱਗ ਥੋੜਾ ਹੈ, ਜੇ ਆਪਾਂ ਉਸ ਦੁਨੀਆ 'ਚ ਰਹਿੰਦੇ ਆ, ਇੱਕੋ ਇੱਕ ਵਿਆਹ ਕਰਨਾ ਪੁੱਤ ਦਾ, ਇਹਨੇ ਚਾਅ ਨਾਲ ਕਰਨਾ ਹੈ।
ਹੂੰ ਹੂੰ ਹਾਂ, ਹੂੰ ਹੂੰ
ਵਿਆਹ ਇਹ ਵੀ ਹੋਇਆ ਵਾ, ਵਿਆਹ ਹੋਰ ਵੀ ਬੜੇ ਹੁੰਦੇ ਆ।
ਹੂੰ
ਇਸ ਵਿਆਹ ਦੇ ਤੋਂ ਗਏ ਹੋਏ ਲੋਕ ਇਹ ਗੱਲ ਕਦੇ ਨਹੀਂ ਆਖਣਗੇ ਵੀ ਆਪਾਂ ਫਲਾਣੇ ਵਿਆਹ ਤੇ ਗਏ, ਉੱਥੇ ਇਹੋ ਜਿਹਾ ਪ੍ਰੋਗਰਾਮ ਗੀਤਕਾਰ ਲੱਗੇ ਸੀ, ਇਹੋ ਜਿਹਾ ਗਾਣਾ ਬੋਲ ਕੇ ਜਾਂ ਉੱਥੇ ਇਸ ਤਰ੍ਹਾਂ ਸੀ।
ਹੂੰ
ਇੱਥੋਂ ਲੋਕੀ ਘਰੇ ਜਾ ਕੇ ਆਪਣੇ ਬੱਚਿਆਂ ਨੂੰ ਸਿਖਾਉਣਗੇ, ਪੁੱਤ ਅਸੀਂ ਵਿਆਹ ਤੇ ਆਏ ਆ ਤੇ ਉੱਥੇ ਗੁਰੂ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਸਨ, ਉੱਥੇ ਗੁਰੂ ਦੀ ਗੱਲ ਹੋ ਰਹੀ ਸੀ।
ਹਾਂ, ਬਿਲਕੁਲ, ਹੂੰ
ਇੱਥੇ ਧੀਆਂ ਭੈਣਾਂ ਬੱਚੇ ਬਜ਼ੁਰਗ ਸਾਰੇ ਬੈਠੇ ਹੋਣ ਨਾ ਤੇ ਤੈਨੂੰ ਸ਼ਰਮਿੰਦਾ ਨਹੀਂ ਹੋਣਾ ਪੈਣਾ, ਪਰ ਉਹਨਾਂ ਵਿਆਹਾਂ ਤੇ ਸ਼ਰਮਿੰਦਾ ਹੋਣਾ ਪੈਂਦਾ ਹੈ।
ਹਾਂ, ਬਿਲਕੁਲ, ਹੂੰ
ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਧੀਆਂ ਭੈਣਾਂ ਬੈਠ ਵੇਖੀ ਨੇ, ਉੱਥੋਂ ਗਾਣੇ ਚੱਲ ਰਹੇ, ਗੀਤ ਚੱਲ ਰਹੇ ਗੰਦੇ, ਔਰ ਉਹ ਗੀਤ ਕੀ ਪ੍ਰਭਾਵ ਕਬੂਲਣਗੇ, ਕੀ ਬੱਚਿਆਂ ਨੂੰ ਸਿੱਖਿਆ ਦੇਣਗੇ।
ਹੂੰ ਹੂੰ
ਤੇ ਜਦੋਂ ਉਹ ਸਾਰਾ ਸੱਭਿਆਚਾਰ ਉਹੋ ਜਿਹਾ ਕਲਚਰ ਫਿੱਟ ਕੀਤਾ ਜਾਂਦਾ ਨਾ, ਤੇ ਫਿਰ ਬੱਚੇ ਘਰੇ ਜਾ ਕੇ ਉਹੋ ਜਿਹਾ ਬਣ ਜਾਂਦੇ ਨੇ।
ਹੂੰ ਜ਼ਿਆਦਾਤਰ ਇਹ ਹੁੰਦਾ ਵੀ ਤਿੰਨ ਚਾਰ ਚਰਖੇ ਰੱਖੇ ਹੁੰਦੇ ਆ, ਘੜੇ ਘੁੜੇ ਰੱਖੇ ਹੁੰਦੇ, ਉਹ ਕਹਿੰਦੇ ਅਸੀਂ ਸਭ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਹੇ ਹਾਂ, ਹੈਨਾ?
ਹਾਂ,
ਤੇ ਅਸਲੀ ਸੱਭਿਆਚਾਰ ਸਾਡਾ ਇਹ ਸੀਗਾ।
ਅਸਲੀ ਸੱਭਿਆਚਾਰ ਸਾਡਾ, ਮਰਜ਼ਾਦਾ ਸਾਡਾ ਸਾਰਾ ਕੁਝ ਆਹ ਵਾ ਵੀ ਇੱਕ ਪਰਿਵਾਰ ਇਕੱਠਾ, ਦੋ ਪਰਿਵਾਰਾਂ ਦਾ ਮੇਲ ਹੋਇਆ ਵਾ।
ਹਾਂ ਹਾਂ
ਅੱਜ ਤਾਂ ਗੁਰੂ ਦੀਆਂ ਬਾਤਾਂ ਪਈਆਂ। ਇਹ ਸੁਭਾਗ ਜੋੜੀ ਤੇ ਤਿਲ ਕਰਮਾਂ ਵਾਲੀ ਗੱਲ ਹੈ ਵੀ ਜਦੋਂ ਗ੍ਰਸਤ 'ਚ ਪ੍ਰਵੇਸ਼ ਕਰਨ ਉਹਨੂੰ ਸਿੱਖਿਆ ਮਿਲੇ ਵੀ ਗ੍ਰਸਤ ਨਿਭਾਉਣਾ ਕਿਵੇਂ ਆ, ਗ੍ਰਸਤੀ ਦਾ ਹੋਣ ਦਾ ਕਾਰਨ ਕੀ ਹੈ।
ਹਾਂ, ਬਿਲਕੁਲ, ਹਾਂ
ਜਦੋਂ ਅਸੀਂ ਉਸ ਗ੍ਰਸਤ ਦੇ ਵਿੱਚ ਇਹੋ ਜਿਹੀ ਗੱਲ ਦੱਸਾਂਗੇ ਨਾ, ਤੇ ਉਹ ਗ੍ਰਸਤ ਸਾਡਾ ਲੰਮਾ ਸਮਾਂ ਨਿਭੂਗਾ ਤੇ ਪਿਆਰ ਵਾਲਾ ਬਣੂਗਾ।
ਹਾਂ ਜੀ। ਆਪਾਂ ਦੂਜੇ ਨੂੰ ਵੀ ਸ਼ਾਮਲ ਕਰੀਏ। ਭਾਈ ਸਾਹਿਬ ਜੀ, ਕੁਝ ਕਹਿਣਾ ਚਾਹੋਗੇ ਇਸ ਵਿਆਹ ਦੇ ਮਸਲੇ ਦੇ ਵਿੱਚ?
ਹਾਂਜੀ, ਵਿਆਹ ਤੇ ਤੁਸੀਂ ਦੇਖ ਹੀ ਰਹੇ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਜਿਸ ਤਰ੍ਹਾਂ ਵੀ ਜੇ- ਜਿਹੜੀ ਇਹ ਮਰਿਆਦਾ ਦੇ ਵਿੱਚ ਚੱਲ ਰਿਹਾ, ਸਾਰਿਆਂ ਨੂੰ ਇਸੇ ਦੇ ਨਾਲ ਕਰਨਾ ਚਾਹੀਦਾ ਵਾ।
ਜੀ। ਹਾਂ
ਤੇ ਤੁਸੀਂ ਦੇਖੋ, ਢਾਡੀ ਵਾਰਾਂ ਚੱਲ ਰਹੀਆਂ ਵਾ, ਕੀਰਤਨ ਵੀ ਹੋਇਆ ਵਾ, ਠੀਕ ਹੈ ਜੀ, ਤੇ ਅਹ, ਦੂਜੇ ਕੀ
ਹਾਂ,
ਤਾਂ ਵੀ ਹੋ ਰਿਹਾ।
ਨਾ ਗੱਤਕਾ ਵੀ ਚੱਲ ਰਿਹਾ ਹੈ, ਠੀਕ ਹੈ, ਤੇ ਐਂਟਰੀ ਵੀ ਜਿਹੜੀ ਗੱਤਕੇ ਦੇ ਨਾਲ ਹੋਈ ਹੈ, ਸਾਰਾ ਕੁਝ ਹੋਇਆ ਵਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ। ਇਹ ਨੇ ਦੂਲ੍ਹਾ ਸਾਹਿਬ ਦੇ ਪਿਤਾ ਜੀ, ਤੇ ਖਾਸ ਕਰਕੇ ਨਾ ਪਿਤਾ ਨੂੰ ਬੜਾ ਚਾਅ ਹੁੰਦਾ ਜਿਸ ਦਿਨ ਪੁੱਤ ਦਾ ਵਿਆਹ ਹੋਣਾ, ਤੇ ਅੱਜ ਬਿਲਕੁਲ ਸਾਦੇ ਤਰੀਕੇ ਦੇ ਨਾਲ ਵਿਆਹ ਕੀਤਾ ਗਿਆ। ਆਪਾਂ ਪਿਤਾ ਜੀ ਦੇ ਨਾਲ ਗੱਲ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੁਣੀ ਨਾ ਹੁਣੇ ਦੱਸ ਰਹੇ ਸੀ ਕਿ ਬਿਲਕੁਲ ਸਾਦੇ ਤਰੀਕੇ ਨਾਲ ਵਿਆਹ ਕੀਤਾ ਗਿਆ, ਜਿੱਥੇ ਅੱਜ ਚੱਕਾ ਚੌਂਦ ਦੀ ਦੁਨੀਆ ਵਿੱਚ ਲੋਕ ਕਹਿੰਦੇ ਵੀ ਵਿਆਹ ਫੇਰ ਗੱਲ ਕਰਾਂਗੇ, ਪਹਿਲਾਂ ਇਹ ਦੱਸੋ ਵੀ ਸੋਨਾ ਕਿੰਨਾ ਪਾਓਗੇ, ਗੱਡੀ ਕਿਹੜੀ ਦਿਓਗੇ, ਹਨਾ? ਇਹ ਜ਼ਿਆਦਾਤਰ ਆਪਾਂ ਸੁਣਦੇ ਆਏ ਆ। ਤੁਸੀਂ ਬਿਲਕੁਲ ਸਾਦੇ ਤਰੀਕੇ ਨਾਲ ਵਿਆਹ ਕਰਵਾ ਰਹੇ ਹੋ। ਕਿਹੜੀ ਕਿਹੜੀ ਚੀਜ਼ ਅੱਜ ਦਾਜ ਚ ਮਿਲੀ ਤੇ ਕਿਹੜੀ ਚੀਜ਼ ਮਿਲਣੀ ਨਹੀਂ ਚਾਹੀਦੀ ਸੀ?
ਵੀਰ ਜੀ, ਸਭ ਤੋਂ ਪਹਿਲੋਂ ਗੱਲ ਤੇ ਇਹ ਆ ਕਿ ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਦੇ ਵਿੱਚ ਖਲੋ ਕੇ ਅਰਦਾਸ ਬੇਨਤੀ ਕਰਦੇ ਹਾਂ, ਉੱਥੇ ਅਸੀਂ ਸਾਰੀਆਂ ਦਾਤਾਂ ਉਹਦੇ ਕੋਲੋਂ ਮੰਗਦੇ ਹਾਂ।
ਜੀ ਹਾਂਜੀ, ਬਿਲਕੁਲ।
ਜਿਹੜੀ ਚੀਜ਼ ਸਾਨੂੰ ਚਾਹੀਦੀ ਆ, ਜੇ ਅਸੀਂ ਅਰਦਾਸ ਬੇਨਤੀ ਕਰਾਂਗੇ ਨਾ ਉਹਦੇ ਅੱਗੇ ਇੱਕ ਮਨ ਹੋ ਕੇ, ਉਹ ਸਾਡੇ ਲਈ ਸਾਰੀਆਂ ਹੀ ਦਾਤਾਂ ਲੈ ਕੇ ਹਾਜ਼ਰ ਖੜੋਤੇ ਆ।
ਹਾਂ ਜੀ, ਬਿਲਕੁਲ।
ਹਾਂਜੀ, ਬਾਕੀ ਜੇ ਦਾਜ ਦੌਣ ਦੀ ਜਾਂ ਗਹਿਣੇ ਗੱਟੇ ਦੀ, ਇਹ ਸਾਡੇ ਝੂਠੇ ਰਿਵਾਜ ਆ, ਉਹ ਜਿਹੜੇ ਸਾਨੂੰ ਨਹੀਂ ਸੋਭਦੇ।
ਹਾਂ ਹਾਂ ਹਾਂ
ਜਿਹੜਾ ਸਭ ਤੋਂ ਮੇਨ ਗੱਲ ਆ ਵੀ ਜਿਹਨੇ ਧੀ ਦਾਨ ਕਰ ਦਿੱਤੀ, ਉਹਦੇ ਜਿੱਡਾ ਦਾਨ ਕੋਈ ਹੋਰ ਹੈ ਨਹੀਂਗਾ।
ਬਿਲਕੁਲ, ਹਾਂ ਹਾਂ
ਭਾਵੇਂ ਵਸਤੂਆਂ ਸਾਨੂੰ ਲੱਖ ਦੇ ਦੇਣ, ਗਹਿਣਾ ਗੱਟਾ ਪਾ ਦੇਣ ਜਾਂ ਹੋਰ ਹੀ ਸੌਦਾ ਸਮਾਨ ਗਹਿਣਾ ਗੱਟੇ ਤੋਂ ਇਲਾਵਾ ਕਈਆਂ ਨੇ ਕੱਪੜਾ ਕੋਈ ਕੋਈ ਕਿਸੇ ਕਿਸਮ ਦਾ, ਕੋਈ ਕਿਸੇ ਕਿਸਮ ਦਾ, ਉਹ ਨਜਾਇਜ਼ ਖਰਚਾ ਜਿਹੜਾ ਕਰ ਖਰਚਾ ਕਰਕੇ
ਹਾਂ ਹਾਂ ਬਿਲਕੁਲ। ਫਾਲਤੂ ਖਰਚੇ ਨੇ, ਨਹੀਂ ਹੋਣੇ ਚਾਹੀਦੇ।
ਉਹ ਜਿਹੜਾ ਵਾ ਕਿਸੇ ਕੰਮ ਨਹੀਂ ਆਉਂਦਾ।
ਹਾਂ
ਬਾਕੀ ਤੁਹਾਨੂੰ ਜਿਹੜੀ ਮੇਨ ਗੱਲ ਕਰ ਦਿੱਤੀ ਆ, ਆਪਾਂ ਸਿਰਫ ਮੰਗਣਾ ਤੇ ਮਾਲਕ ਦੇ ਕੋਲੋਂ ਮੰਗਣਾ ਵਾ।
ਹਾਂ Very good.
ਕੋਈ ਸਾਨੂੰ, ਮੈਂ ਪਹਿਲਾਂ ਵੀ ਲੜਕਾ ਵਿਆਹਿਆ ਸੀ, ਉਦੋਂ ਵੀ ਢਾਡੀ ਗੱਤਕਾ ਟੀਮ, ਪਿਛਲੇ ਵਿਆਹ ਤੇ ਵੀ ਇਦਾਂ ਇੱਥੇ ਤੁਹਾਡੀ ਉਹ ਬੇਟੀ ਵੇਖੀ ਆ ਨੂੰਹ ਰਾਣੀ, ਉਹਦੇ ਵਿਆਹ ਤੇ ਵੀ ਇਦਾਂ ਕੀਤਾ ਸੀ।
ਹੂੰ ਹੂੰ ਅੱਛਾ, ਪਿਛਲੇ ਵਿਆਹ ਤੇ ਵੀ ਏਦਾਂ ਕੀਤਾ? ਵਾਹ। ਹਾਂਜੀ ਹਾਂਜੀ, ਵੇਖੀ। ਹਾਂ
ਅੱਜ ਵੀ ਅਸੀਂ ਜਦੋਂ ਇਹ ਰਿਸ਼ਤਾ ਹੋਇਆ ਸੀ, ਉਹਨਾਂ ਨਾਲ ਪਹਿਲੋਂ ਬੇਨਤੀ ਕੀਤੀ ਸੀ ਕਿ ਨਾ ਸਾਨੂੰ ਅਸੀਂ ਗਹਿਣਾ ਗੱਟਾ ਪਾਉਣਾ ਜੇ ਤੇ ਨਾ ਸਾਨੂੰ ਸਾਡੇ ਘਰ ਕੋਈ ਗਹਿਣਾ ਗੱਟਾ ਆਵੇ।
ਹਾਂ ਅੱਜ ਕਿਹੜੀ ਕਿਹੜੀ ਚੀਜ਼ ਪਾਈ ਗਈ, ਇਹ ਵੀ ਦੱਸ ਦਿਓ ਨਾ, ਸਾਡੇ ਦਰਸ਼ਕਾਂ ਨੂੰ ਜਾਣਨਾ ਚਾਹੀਦਾ ਹੈ।
ਇਸ ਵੇਲੇ ਕੋਈ ਅਸੀਂ ਚੀਜ਼ ਨਾ ਉਹਨਾਂ ਪਾਈ ਨਾ ਹੀ ਮੰਗੀ।
ਹਾਂ, ਅੱਜ ਬਿਲਕੁਲ ਸਾਦਾ ਸਿੰਪਲ।
ਹਾਂ, ਬਿਲਕੁਲ ਸਾਦਾ ਕੀਤਾ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਜਿਹੜੇ ਆ ਉਹਦੇ ਨਾਲ ਸਾਰੇ ਕੰਮ ਅਸੀਂ ਕਰ ਰਹੇ ਆ।
ਹਾਂ ਹਾਂ
ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਦੇ ਵੱਲੋਂ, ਮੈਂ ਆਪਦੇ ਵੱਲੋਂ ਕਹਿਣਾ ਵਾ ਕਿ ਮੈਂ ਉਸ ਨੂੰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਦੇ ਭੈ ਦੇ ਵਿੱਚ, ਉਹਦੀ ਮਰਜ਼ਾਦਾ ਦੇ ਵਿੱਚ, ਗੁਰੂ ਮਰਜ਼ਾਦਾ ਅਨੁਸਾਰ ਮੈਂ ਕਰ ਰਿਹਾ ਵਾਂ।
ਹਾਂ ਹਾਂ ਜੀ ਹਾਂ ਹਾਂ
ਤੇ ਮੈਂ ਸਮਾਜ ਨੂੰ ਵੀ ਕਹੂੰਗਾ ਕਿ ਇਹੋ ਜਿਹੇ ਵਿਆਹ ਸ਼ਾਦੀਆਂ ਕਰੋ ਜਿਹਦੇ ਨਾਲ ਸਾਰੇ ਜਗਤ ਨੂੰ ਸੋਭਦੇ ਹੋਣ।
ਸੁਨੇਹਾ ਦੇਣਾ ਚਾਹੋਗੇ? ਜੀ ਹਾਂ ਹਾਂ
ਬਾਕੀ ਜਿਹੜੀਆਂ ਤੁਸੀਂ ਹੁਣੇ ਇੱਥੇ ਗੱਲਾਂ ਕਰਨ ਰਹੇ ਹੋ, ਚਰਖੇ ਰੱਖ ਲੈਂਦੇ ਆ, ਉਹ ਤੇ ਸਾਡੇ ਕੋਲੋਂ ਚਰਖੇ ਖੋਹ ਲਏ ਇਹਨਾਂ ਨੇ, ਸਰਕਾਰਾਂ ਨੇ ਜਾਂ ਕਿਸੇ ਨੇ, ਸਾਡੇ ਕੋਲੋਂ ਸਾਰੇ ਲੋਪ ਹੋ ਗਏ ਆ।
ਹਾਂ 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 ਹਾਂ
ਇਹ ਤੇ ਸਿਰਫ ਵਿਖਾਵੇ ਝੂਠੇ ਰਿਵਾਜ ਆ, ਸਟੇਜਾਂ ਤੇ ਰੱਖ ਲੈਂਦੇ ਆ।
ਹੂੰ ਹਾਂ
ਇਹ ਕਹਿੰਦੇ ਆ ਵੀ ਇਹ ਲੋਕ ਪੰਜਾਬੀ ਪੰਜਾਬੀ ਸੱਭਿਆਚਾਰਕ ਆ, ਪਰ ਉਹ ਸਾਡੇ ਕੋਲ ਜਿਹੜੇ ਸਾਨੂੰ ਚਾਹੀਦੇ ਸੀ, ਸਾਡੀਆਂ ਭੈਣਾਂ ਜਾਂ ਧੀਆਂ ਕੱਤਦੀਆਂ ਕਰਦੀਆਂ ਸੀ, ਉਹ ਸਾਡੇ ਕੋਲ ਇਹ ਸਭ ਕੁਝ ਲੋਪ ਹੋ ਗਿਆ, ਸਿਰਫ ਵਿਖਾਵਾ ਰਹਿ ਗਿਆ ਵਾ।
ਪੰਜਾਬੀ ਬੋਲੀ ਹੈ, ਸੱਭਿਆਚਾਰ ਹੈ। ਹਾਂ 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 ਸਾਡਾ ਸੱਭਿਆਚਾਰ ਇਹ ਸੀਗਾ।
ਤੇ ਮੈਂ ਤੇ ਇਹੋ ਬੇਨਤੀ ਕਰੂੰਗਾ, ਸਾਡਾ ਚੱਬਿਆ ਸੱਭਿਆਚਾਰਕ ਜਿਹੜਾ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਸੀ, ਗੱਤਕਾ ਖੇਡਣਾ, ਤੇ ਢਾਡੀਆਂ ਦੀਆਂ ਵਾਰਾਂ, ਕਵੀਸ਼ਰਾਂ ਦੀਆਂ ਵਾਰਾਂ ਜਾਂ ਕੀਰਤਨ ਸੁਣਨਾ ਜਾਂ ਗੁਰਬਾਣੀ ਪੜ੍ਹਨੀ ਸੁਣਨੀ, ਉਹ ਸਾਡਾ ਇੱਕ ਬਹੁਤ ਵਧੀਆ ਢੰਗ ਆ।
ਹਾਂ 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 ਜੀ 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 ਜੀ। ਇੱਕ ਵਾਰੀ ਫਿਰ ਤੋਂ ਤੁਹਾਨੂੰ ਨਾ ਬਹੁਤ ਸਾਰੀਆਂ ਵਧਾਈਆਂ ਪੁੱਤ ਦੇ ਵਿਆਹ ਦੀਆਂ।
ਤੇ ਹਾਂਜੀ ਵਾਹਿ
ਤੁਸੀਂ ਕਿਸਾਨ ਸੰਘਰਸ਼ ਕਮੇਟੀ ਤੋਂ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਨਹੀਂ।
ਆਓ ਬਾਬਾ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਜਦੋਂ ਨੇ ਭਾਈ ਸਾਹਿਬ ਜੀ, ਅਕਸਰ ਜੱਟਾਂ ਦੇ ਮੁੰਡਿਆਂ ਤੇ ਰੌਲਾ ਪੈਂਦਾ ਹੋਆ ਵੀ ਜੱਟਾਂ ਦੇ ਮੁੰਡੇ ਬੜੇ ਬੜੇ ਸ਼ੋਸ਼ੇ ਕਰਦੇ ਆ, ਵੱਡੇ ਵੱਡੇ ਟਰੈਕਟਰ, ਵੱਡੀਆਂ ਵੱਡੀਆਂ ਗੱਡੀਆਂ ਦਾਜ ਚ ਲੈਂਦੇ ਨੇ, ਪਰ ਅੱਜ ਬਿਲਕੁਲ ਸਾਦੇ ਵਿਆਹ ਦੇ ਵਿੱਚ ਤੁਸੀਂ ਵੀ ਇੱਕ ਗੁਰਸਿੱਖ ਹੋ, ਕਿਵੇਂ ਦੇਖਦੇ ਹੋ ਇਸ ਵਿਆਹ ਨੂੰ?
ਸਾਰਿਆਂ ਨੂੰ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਰਦਾਰ ਹਰਦੇਵ ਸਿੰਘ ਜੀ, ਇਹਨਾਂ ਨੂੰ ਦੋਹਰੀਆਂ ਦੋਹਰੀਆਂ ਵਧਾਈਆਂ ਦਿੰਨੇ ਪਹਿਲਾਂ ਤੇ, ਜਿਨ੍ਹਾਂ ਨੇ ਆਪਣਾ ਆਪਣੇ ਬੇਟੇ ਦਾ ਸਾਦਾ ਵਿਆਹ ਕੀਤਾ, ਲੜਕੀ ਵਾਲਿਆਂ ਦੇ ਭਾਰ ਨਹੀਂ ਪਾਇਆ ਤੇ ਸਾਡੇ ਗੰਦੇ ਗਾਣਿਆਂ ਤੋਂ ਹਟ ਕੇ ਸਾਡਾ ਜੋ ਵਿਰਾਸਤੀ, ਸਾਡਾ ਇਤਿਹਾਸ, ਸਾਡਾ ਸੱਭਿਆਚਾਰ ਜੋ ਇਹਨਾਂ ਕਾਇਮ ਕੀਤਾ, ਇਹ ਇਹਨਾਂ ਨੂੰ ਜਿਹੜੀਆਂ ਵਧਾਈਆਂ ਦਿੰਨੇ ਆ।
ਹੂੰ ਹੂੰ ਹਾਂ ਹਾਂ ਬਿਲਕੁਲ ਜੀ
ਤੇ ਅਸੀਂ ਮਤਲਬ ਅਪੀਲ ਕਰਦੇ ਆ ਹੋਰ ਵੀ ਸਾਰੀਆਂ ਸੰਗਤਾਂ ਨੂੰ ਵੀ ਜਿਹੜੇ ਆਪਾਂ ਵਿਆਹਾਂ ਦੇ ਉੱਤੇ ਗੰਦੇ ਗਾਣੇ ਲਾਉਂਦੇ ਆ ਜਾਂ ਆਪਾਂ ਦਹੇਜ ਮੰਗਦੇ ਆ, ਉਹਨਾਂ ਤੋਂ ਆਪਾਂ ਪਛਾਣ ਹਟ ਕੇ ਤੇ ਆਪਾਂ ਇਹ ਜਿਹੜਾ ਇਤਿਹਾਸ ਆਪਣਾ ਸਰਵਣ ਕਰੀਏ, ਬੱਚਿਆਂ ਨੂੰ ਦੱਸੀਏ।
ਜੀ ਹੂੰ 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 ਹਾਂ
ਤੇ ਜਿਹੜੀ ਤੁਹਾਂ ਗੱਲ ਕੀਤੀ ਆ ਵੀ ਜੱਟਾਂ ਦੇ ਮੁੰਡੇ ਜਿਹੜੇ ਸਟੰਟ ਕਰਦੇ ਆ ਜਾਂ ਟਰੈਕਟਰਾਂ ਦੇ ਉੱਤੇ ਗੰਦੇ ਗਾਣੇ ਲਾਉਂਦੇ ਆ, ਉਹ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਆਪਣੀਆਂ ਇੱਕੋ ਜਿਹੀ ਨਹੀਂ ਹੁੰਦੀਆਂ।
ਜੀ ਹੂੰ ਜੀ। ਮਤਲਬ ਬਦਲਾਵ ਸਾਡੇ ਲੋਕ ਜ਼ਿਆਦਾ ਹੈ ਨਾ ਜੀ।
ਬਦਲਾਵ, ਹਾਂਜੀ ਹਾਂਜੀ। ਅਸੀਂ ਸਾਨੂੰ ਅੱਜ ਲੋੜ ਆ ਵੀ ਜੋ ਸਰਕਾਰਾਂ ਨੇ ਸਾਨੂੰ, ਸਾਡੇ ਬੱਚਿਆਂ ਨੂੰ, ਸਾਨੂੰ ਕੁਰਾਹੇ ਪਾਇਆ ਸੀ ਗੰਦੇ ਗਾਣਿਆਂ ਵੱਲ, ਸਟੰਟਬਾਜ਼ੀਆਂ ਵੱਲ, ਉਹਨਾਂ ਤੋਂ ਪਿੱਛੇ ਹਟ ਕੇ ਤੇ ਅਸੀਂ ਆਪਣੇ ਇਸ ਵਿਰਾਸਤ ਨੂੰ ਸਾਂਭੀਏ, ਇਤਿਹਾਸ ਨੂੰ ਸਾਂਭੀਏ, ਤਾਂ ਜੋ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਬਚ ਸਕਣ, ਸਾਡੇ ਇਤਿਹਾਸ ਨਾਲ ਜੁੜ ਸਕਣ, ਸਾਡੇ ਗੁਰੂਆਂ ਪੀਰਾਂ ਨੇ ਜੋ ਕੁਰਬਾਨੀਆਂ ਕੀਤੀਆਂ ਉਹਨਾਂ ਤੋਂ ਸੇਧ ਲੈ ਸਕਣ, ਤਾਂ ਜੋ ਅਸੀਂ ਸਮਾਜ ਨੂੰ ਬਚਾ ਸਕੀਏ।
ਜੀ ਜੀ ਹਾਂ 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 ਹੂੰ
ਅੱਜ ਜੋ ਗੈਂਗਸਟਰਵਾਦ ਆ, ਗੈਂਗਸਟਰ ਜਿੰਨੇ ਵੀ ਬਣ ਰਹੇ ਆ ਜਾਂ ਜਿੰਨੇ ਵੀ ਆ ਨਸ਼ਾ ਕਰਦੇ ਆ, ਇਹ ਜੋ ਵੀ ਸਾਡੇ ਗਾਣੇ ਪਿੱਛੇ ਕਲਾਕਾਰਾਂ ਨੇ ਗਵੇ ਆ ਜਾਂ ਲਿਖੇ ਆ, ਉਹਨਾਂ ਉਹਨਾਂ ਦੇ ਪ੍ਰਭਾਵ ਹੋ ਕੇ, ਉਹਨਾਂ ਤੋਂ ਸੇਧ ਲੈ ਕੇ ਉਹ ਉਹ ਮਾੜੇ ਵਹਿਣ ਦੇ ਵਿੱਚ ਵਹਿ ਤੁਰੇ ਆ।
ਹੂੰ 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 ਹਾਂ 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 ਹਾਂ
ਤੇ ਇਹ ਸਾਨੂੰ ਮੁੜਨ ਦੀ, ਪਿੱਛੇ ਮੁੜਨ ਦੀ ਲੋੜ ਆ, ਆਪਣੇ ਇਤਿਹਾਸ ਵੱਲ ਜਾਣ ਦੀ ਲੋੜ ਆ।
ਹਾਂ
ਇਹਨਾਂ ਨੂੰ, ਹਰਦੇਵ ਸਿੰਘ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਉਹ ਸਰਦਾਰ ਸਾਹਿਬ ਜਿਨ੍ਹਾਂ ਨੇ ਪਿਛਲੇ ਵਾਰੀ ਸਾਦਾ ਵਿਆਹ ਕਰਾਇਆ। ਭਾਈ ਸਾਹਿਬ ਨੇ ਦੱਸਿਆ, ਜੋ ਦੂਲਾ ਸਾਹਿਬ ਦੇ ਪਿਤਾ ਜੀ, ਕਿ ਮੈਂ ਪਹਿਲੇ ਬੇਟੇ ਦਾ ਵਿਆਹ ਕੀਤਾ ਤੇ ਉਹ ਵੀ ਬੜੇ ਸਾਦੇ ਤਰੀਕੇ ਨਾਲ ਕੀਤਾ। ਭਾਈ ਸਾਹਿਬ ਜੀ, ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਅਕਸਰ ਨਾ ਹਰ ਮੁੰਡੇ ਦੇ ਮਨ 'ਚ ਚਾਅ ਹੁੰਦਾ, ਜੇ ਮੇਰਾ ਪੁੱਤ ਹੋਊ ਤਾਂ ਉਹਦੇ ਮਨ 'ਚ ਵੀ ਚਾਅ ਹੋਊਗਾ, ਤੁਹਾਡਾ ਉਹਦੇ ਉਹਦੇ ਮਨ 'ਚ ਵੀ ਚਾਅ ਹੋਊਗਾ ਕਿ ਮੈਂ ਆਪਣੇ ਯਾਰ ਮਿੱਤਰ ਸੱਦਣੇ, ਇੱਕ ਵਾਰੀ ਪੂਰਾ ਧੂਮ ਧੜੱਕਾ ਪਾਉਣਾ। ਜਦੋਂ ਸਾਦਾ ਵਿਆਹ ਹੋਇਆ ਸੀ, ਤੁਹਾਡੇ ਮਨ 'ਚ ਕਿਸ ਤਰ੍ਹਾਂ ਦੇ ਵਿਚਾਰ ਸੀਗੇ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਚਾਅ ਤੇ ਸੀਗਾ ਵਿਆਹ ਦਾ ਕਰਨ ਦਾ ਮੈਨੂੰ ਬਹੁਤ।
ਜੀ
ਮੇਰਾ ਮੇਰੀ ਮੈਰਿਜ ਦੋ ਹਜ਼ਾਰ ਉੱਨੀ ਚ ਹੋਈ ਸੀਗੀ ਤੇ ਮੈਂ ਹੁਣ ਜਿਹੜੀ ਮੈਰਿਜ ਮੇਰੇ ਛੋਟੇ ਬ੍ਰਦਰ ਦੀ ਹੋ ਰਹੀ ਹੈ।
ਜੀ ਜੀ।
ਤੇ ਉਦੋਂ ਵੀ ਅਸੀਂ ਬੜਾ ਸਿੰਪਲ ਕੀਤਾ ਸੀਗਾ, ਕੋਸ਼ਿਸ਼ ਕੀਤੀ ਕਿ ਗੁਰਮਰਿਆਦਾ ਅਨੁਸਾਰ ਕਰ ਸਕੀਏ ਜਿੰਨਾ ਵੀ ਹੋ ਸਕਦਾ ਹੈ।
ਹਾਂ ਹਾਂ ਹੂੰ
ਉਦੋਂ ਵੀ ਅਸੀਂ ਆ ਜਿਹਨੂੰ ਸੋ ਕਾਲਡ ਸੱਭਿਆਚਾਰ ਕਹਿੰਦੇ ਆ, ਉਹਨਾਂ ਤੋਂ ਦੂਰ ਰਹਿ ਕੇ, ਬਿਨਾਂ ਡੀਜੇ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ, ਸਿਰਫ ਸਰੋਪਿਆਂ ਨਾਲ ਮਿਲਣੀਆਂ ਕਰਕੇ ਅਸੀਂ ਉਦੋਂ ਮੈਰਿਜ ਕੀਤੀ ਸੀ।
ਜੀ ਜੀ ਹਾਂ ਅੱਜ ਵੀ ਸਰੋਪਿਆਂ ਨਾਲ ਹੋਈਆਂ ਮਿਲਦੀਆਂ?
ਅੱਜ ਵੀ ਸਿਰਫ ਸਰੋਪਿਆਂ ਨਾਲ ਹੋਏ ਆ।
ਅੱਛਾ, ਇੱਕ ਉਹ ਕਹਿੰਦਾ ਵੀ ਲੋਹੇ ਦਾ ਕੜਾ ਵੀ ਪਾਇਆ ਗਿਆ।
ਨਹੀਂ, ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ ਲੋਹੇ ਦਾ ਕਿਵੇਂ ਸੀਗਾ।
ਅੱਛਾ, ਮੈਨੂੰ ਦੱਸ ਰਹੇ ਦਿਲਬਾਗ ਸਿੰਘ ਕਹਿੰਦਾ ਲੋਹੇ ਦਾ ਕੜੇ ਦੇ ਨਾਲ ਸ- ਅਹ ਹੋਇਆ।
ਹਾਂਜੀ ਹਾਂਜੀ, ਬਾਬਾ ਜੀ ਤੋਂ ਹਜ਼ੂਰੀ ਸੀਗੇ ਨਾ, ਸ਼ਾਇਦ ਉਹਨਾਂ ਦੇਖਿਆ ਹੋਵੇ ਕੱਲ।
ਜੀ ਜੀ।
ਹਾਂਜੀ, ਤੇ ਸਰਬ ਲੋਹ ਦਾ ਕੜਾ ਹੋ ਸਕਦਾ। ਹਾਂਜੀ ਹਾਂਜੀ ਹਾਂਜੀ
ਸਰਬ ਲੋਹ ਦਾ ਕੜਾ, ਇਹ ਦੱਸ ਰਹੀ ਹੈ ਜੀ, ਇਹ ਵੀ ਸਾਡਾ ਦਹੇਜ ਆ, ਸਰਬ ਲੋਹੇ ਦਾ ਕੜਾ ਤੇ ਨਾਲ ਸਰੋਪਿਆਂ ਦੇ ਨਾਲ ਮਿਲਣੀਆਂ ਹੋਈਆਂ।
ਹਾਂਜੀ।
ਸਰਦਾਰ ਸਾਹਿਬ, ਹਾਂਜੀ ਬਾਬਾ ਜੀ, ਕੋਈ ਕਹਿਣਾ ਚਾਹੋਗੇ ਜੀ? ਇਹ ਵਡੇਰੀ ਉਮਰ ਦੇ ਬਜ਼ੁਰਗਾਂ ਦਾ ਤਜਰਬਾ ਵੀ ਲੈਣਾ ਚਾਹੀਦਾ। ਕਿਵੇਂ ਦੇਖਦੇ ਹੋ ਇਸ ਵਿਆਹ ਨੂੰ?
ਅਸੀਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹਾਂ, ਮੁਖਤਾਰ ਸਿੰਘ ਬਾਕੀਪੁਰ।
ਜੀ ਜੀ।
ਅਸੀਂ ਇਹਨਾਂ ਦੇ ਵੱਡੇ ਬੇਟੇ ਦੇ ਵਿਆਹ ਤੇ ਆਏ ਹਾਂ।
ਹਾਂ।
ਉਦੋਂ ਇਹਨਾਂ ਕਵੀਸ਼ਰ ਲਿਆਂਦੇ, ਕਵੀਸ਼ਰ ਲਿਆ ਕੇ ਤੇ ਕਵੀਸ਼ਰਾਂ ਨੇ ਵੀ ਬਾਰਾਂ ਸੀੜੀਆਂ ਉਹਨਾਂ ਯੋਧਿਆਂ ਦੀਆਂ ਸੁਣਾਈਆਂ ਸੀ ਤੇ ਉਸ ਬੰਦੇ ਪ੍ਰੇਰਿਆ ਸੀ।
ਅੱਛਾ। ਹਾਂ ਜੀ।
ਅਸੀਂ ਸਾਨੂੰ ਚਾਹੀਦਾ ਵਾ ਹੁਣ ਵੀ ਉਹਨਾਂ ਨੇ ਇਹਨਾਂ ਨੇ ਢਾਡੀ ਜਿਹੜਾ ਜੱਸਾ ਲਿਆਂਦਾ ਤੇ ਬੜੀਆਂ ਸੋਹਣੀਆਂ ਸਾਡੇ ਗੁਰੂਆਂ ਦੀਆਂ ਗੱਲਾਂ ਉਹਨਾਂ ਕੀਤੀਆਂ ਵਾ ਤੇ ਇਤਿਹਾਸ ਨਾਲ ਜੋੜਿਆ ਵਾ।
ਹਾਂ। ਹਾਂ। ਜੀ।
ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗੰਦੇ ਗਾਣੇ, ਲੱਚਰ ਗਾਣੇ, ਮਾੜੇ ਗਾਣੇ ਆ, ਉਹਨਾਂ ਤੋਂ ਹਟ ਕੇ ਸਾਨੂੰ ਐਸ ਬੰਨੇ ਆਉਣਾ ਚਾਹੀਦਾ ਵਾ ਤੇ ਆਪਣਾ ਜਿਹੜਾ ਆਉਣ ਵਾਲਾ ਭਵਿੱਖ ਆ, ਉਹ ਭਵਿੱਖ ਨੂੰ ਚੰਗਾ ਬਣਾਉਣਾ ਚਾਹੀਦਾ।
ਹੂੰ। ਹਾਂ। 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 ਹਾਂ।
ਸਾਡਾ ਧੁੰਦਲਾ ਹੋ ਗਿਆ, ਸਾਡੇ ਨੌਜਵਾਨ, ਸਾਡੇ ਬੱਚੇ ਗਲਤ ਬੰਨੇ ਤੁਰ ਪਏ ਆ।
ਜੀ। ਤੁਸੀਂ ਜੀ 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 ਇੱਕ ਸਵਾਲ ਲੈ ਲਓ, ਤੁਸੀਂ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਹੋ, ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਇਹੋ ਜਿਹੇ ਮਤੇ ਪਾਸ ਨਹੀਂ ਹੋਣੇ ਚਾਹੀਦੇ ਕਿ ਜਿਹੜਾ ਜ਼ਿਮੀਂਦਾਰ ਸਾਦੇ ਤਰੀਕੇ ਨਾਲ ਵਿਆਹ ਕਰੂ ਜਾਂ ਗੁਰਮਤਿ ਦੇ ਅਨੁਸਾਰ ਵਿਆਹ ਕਰੂਗਾ, ਉਹਨੂੰ ਸਪੈਸ਼ਲ ਅਹੁਦੇਦਾਰੀਆਂ ਦਿੱਤੀਆਂ ਜਾਣ ਆਪਣੀ ਕਮੇਟੀ ਦੇ ਵਿੱਚ, ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ?
ਹਾਂਜੀ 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 ਹਾਂ ਹਾਂ। ਇਹ ਗੱਲ ਇਹ ਵੀ ਸਾਡੀ ਜਥੇਬੰਦੀ ਵਿੱਚ ਅਹੁਦੇ ਅਹੁਦੇਦਾਰੀਆਂ ਦਾ ਕੋਈ ਨਹੀਂਗਾ, ਅਹੁਦੇਦਾਰੀਆਂ ਕਿਸੇ ਨੂੰ ਕੋਈ ਨਹੀਂ ਲੈਂਦਾ ਤੇ ਨਾਲ ਕੋਈ ਇਹੋ ਜਿਹਾ ਇਹਨਾਂ ਦੇ ਮਨ ਦੇ ਵਿੱਚ ਹੈਗਾ।
ਹੂੰ ਹੂੰ
ਇਹ ਗੱਲ ਜਿਹੜੀ ਆ ਸਾਦੇ ਵਿਆਹਾਂ ਦੀ ਤੇ ਨਸ਼ਿਆਂ ਬਾਰੇ, ਇਹ ਸਾਡੇ ਸਤਨਾਮ ਸਿੰਘ ਪੰਨੂ ਜਿਹੜੇ ਆ ਸਾਡੇ ਆਗੂ ਆ, ਸੂਬੇ ਦੇ ਆਗੂ ਰਹੇ ਆ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਨਸ਼ਿਆਂ ਬਾਰੇ ਕਮੇਟੀ ਬਣਾਈ ਆ।
ਹੂੰ ਹਾਂ ਹਾਂ ਜੀ। ਜੀ।
ਪਿੱਦੀ ਪਿੰਡ ਦੇ ਵਿੱਚ ਨਾ ਕੋਈ ਨਸ਼ਾ ਵੇਚਦਾ ਤੇ ਨਾ ਕੋਈ ਉੱਥੇ ਨਸ਼ਾ ਪੀਂਦਾ, ਤੇ ਉਹਨਾਂ ਹਟਾਤਾ।
ਹਾਂ। ਹਾਂ। ਹਾਂ।
ਬੀਬੀਆਂ ਦੀ ਕਮੇਟੀ ਬਣਾਈ ਆ, ਬੀਬੀਆਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੀਆਂ ਵੀ ਨਸ਼ਾ ਨਾ ਵੇਚਣ ਦੇਣਾ ਤੇ ਨਾ ਪੀਣ ਦੇਣਾ।
ਜੀ। ਵਾਹ ਵਾਹ।
ਇੱਕ ਲਾਗੇ ਪਿੰਡ ਹੋ ਰਿਹਾ, ਦੋ ਪਿੰਡਾਂ ਦੇ ਵਿੱਚ ਉਹਨਾਂ ਨੇ ਕਾਮਯਾਬੀ ਕੀਤੀ ਆ।
ਜੀ। ਹਾਂ ਹਾਂ
ਤੇ ਅਸੀਂ ਵੀ ਸਾਨੂੰ ਚਾਹੀਦਾ ਹਰ ਇੱਕ ਪਿੰਡ ਦੇ ਵਿੱਚ ਉਹਨਾਂ ਨੇ ਜਿੱਥੇ ਸਾਡਾ ਮੋਰਚਾ ਲੱਗਾ ਉੱਥੇ।
ਹਾਂ। ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਸਾਡੀ ਮੇਰੀ ਉਮਰ ਪਝੱਤਰ ਸਾਲ ਆ।
ਮੈਂ ਥੋੜਾ ਜਿਹਾ ਵਿਆਹ ਵਾਲੇ ਮੁਸ਼ੇ ਤੇ ਆਉਂਗਾ, ਮੋਰਚੇ ਵਾਲੇ ਪਾਸੇ ਹੀ ਉੱਥੇ ਚੱਲਦੇ ਹਾਂ।
ਅੱਛਾ ਚਲੋ, ਵਿਆਹ ਵਾਲੇ ਵਿਆਹ ਹੀ ਇਸ ਤਰ੍ਹਾਂ ਵਾ ਵੀ ਅਸੀਂ ਉਹ ਵਿਆਹ ਵੇਖਿਆ, ਬੜਾ ਚੰਗਾ ਵਿਆਹ ਹੋਇਆ ਬੜਾ।
ਹਾਂ ਹਾਂ। ਨਹੀਂ, ਤੁਹਾਡਾ ਵਿਆਹ ਕਦੋਂ ਹੋਇਆ ਸੀ, ਇਹ ਇਹ ਨਾ ਦੱਸਿਓ ਮਾੜਾ ਜਿਹਾ।
ਸਾਡਾ ਵਿਆਹ ਸਾਨੂੰ ਉਦੋਂ ਨਹੀਂ ਸੀ ਕੋਈ ਐਡਾ ਕੋਈ ਲਿਖਤ ਪੱਤਰ ਨਹੀਂ ਸੀ।
ਉਦੋਂ ਉਦੋਂ ਬਰਾਤ, ਤੁਹਾਡੀ ਬਰਾਤ ਕਾਹਤੇ ਗਈ?
ਸਾਡੀ ਸਾਡੀ ਤੇ ਉਦੋਂ ਵਿਆਹ ਬਰਾਤ ਜਾਂ ਘੋੜੀਆਂ ਤੇ ਜਾਂਦੀ ਸੀ ਜਾਂ ਸਾਈਕਲਾਂ ਤੇ, ਸਾਈਕਲਾਂ ਤੇ ਗਈ ਜਿਆਦੀ, ਸਾਈਕਲ ਹੀ ਜਾਂਦੇ ਸੀ ਉਦੋਂ, ਸਾਈਕਲ ਵੀ ਵਿਰਲੇ ਹੁੰਦੇ ਸੀ, ਬਹੁਤੇ ਨਹੀਂ ਸੀ ਹੁੰਦੇ, ਥੋੜੇ ਹੁੰਦੇ ਸੀ।
ਘੋੜੀਆਂ ਤੇ ਜਾਂ ਸਾਈਕਲਾਂ ਤੇ? ਹਾਂ ਜੀ। ਹਾਂ
ਗੁਰਦੁਆਰੇ ਦੇ ਵਿੱਚ ਜੰਜ ਬੈਠੀ ਸੀ ਤੇ ਗੁਰਦੁਆਰੇ ਦੇ ਵਿੱਚ ਉਦੋਂ ਜੰਜਾਂ ਬਹਿੰਦੀਆਂ ਸੀ ਤੇ ਗੁਰਦੁਆਰੇ ਦੇ ਵਿੱਚ ਜੰਜ ਬੈਠੀ, ਰੋਟੀ ਜਿਹੜੀ ਆ ਅਸੀਂ ਪੰਗਤ 'ਚ ਖਾਧੀ ਸੀ।
ਹਾਂ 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 ਹਾਂ
ਜੰਜ ਵਾਲਿਆਂ ਨੇ ਰੋਟੀ ਪੰਗਤ 'ਚ ਬਹਿ ਕੇ ਖਾਧੀ ਸੀ ਤੇ ਪੰਗਤ 'ਚ ਬਹਿ ਕੇ।
ਹਾਂ। ਅੱਜ ਅੱਜ ਨਹੀਂ ਲੱਗਦਾ ਵੀ ਅੱਜ ਵੀ ਇੱਕ ਹੋਣਾ ਚਾਹੀਦਾ ਸੀ ਵੀ ਅੱਜ ਇੱਥੇ ਪੈਲਸ ਦੀ ਜਗ੍ਹਾ ਪੈਲੀਆਂ ਦੇ ਵਿੱਚ ਮੰਜੇ ਡੱਠੇ ਹੁੰਦੇ, ਪੈਲੀਆਂ ਦੇ ਵਿੱਚ ਸਟੇਜ ਲੱਗੀ, ਅੱਜ ਵੀ ਹੋਣਾ ਚਾਹੀਦਾ ਸੀ ਕਿ ਨਹੀਂ?
ਹਾਂ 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 ਹੋਣਾ ਚਾਹੀਦਾ ਸੀ, ਹੋਣਾ ਚਾਹੀਦਾ ਤੇ ਹੋ ਵੀ ਸਕਦਾ ਵਾ ਆਉਣ ਵਾਲੇ ਸਮੇਂ ਵਿੱਚ, ਪਰ ਆ ਆ ਜਿਹੜਾ ਵਾ ਇਹ ਸਾਨੂੰ ਬਹੁਤ ਚੰਗਾ ਲੱਗਾ ਵਾ, ਇਹਦੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਆ, ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਇਹਦੇ ਵਿੱਚ ਜਿਹੜਾ ਵਾ ਸਾਨੂੰ ਉਹ ਉਹਦੇ ਤੋਂ ਹਟ ਕੇ ਖਰਚੇ ਖਰਚੇ ਘਟਾ ਕੇ ਤੇ ਜਿਹੜੇ ਸਾਦੇ ਵਿਆਹ ਕਰਨੇ ਚਾਹੀਦੇ ਆ।
ਹਾਂ ਹਾਂ, ਕਿਉਂਕਿ ਸਾਡੇ ਕੋਲ ਇੰਨਾ ਜਗ੍ਹਾ ਹਾਂ। ਜੀ। ਹਾਂ। ਜੀ।
ਤੇ ਸਾਦੇ ਵਿਆਹ ਦੇ ਵਿੱਚ ਅਸੀਂ ਬਹੁਤ ਸਾਨੂੰ ਖੁਸ਼ੀ ਆ, ਅਸੀਂ ਵਧਾਈ ਵੀ ਦਿੰਦੇ ਆ ਆਪਣੇ ਹਰਦੇਵ ਸਿੰਘ ਨੂੰ, ਤੇ ਅੱਗੇ ਵੀ ਬਹੁਤ ਵਧਾਈਆਂ ਉਹਨੂੰ ਦਿੰਦੇ ਆ।
ਜੀ। ਹਾਂ। ਜੀ।
ਆਹ ਜਿਹੜਾ ਕੰਮ ਉਹਨਾਂ ਨੇ ਕੀਤਾ ਬੜਾ ਸੋਹਣਾ, ਹਰ ਇੱਕ ਨੇ ਸ਼ਲਾਘਾ ਕੀਤੀ, ਅਸੀਂ ਵੀ ਸ਼ਲਾਘਾ ਕਰਦੇ ਆ ਇਸ ਕੰਮ ਦੀ, ਤੇ ਗਾਂਹ ਵੀ ਇਸ ਤਰ੍ਹਾਂ ਹੋਣਾ ਚਾਹੀਦਾ, ਇਸ ਤਰ੍ਹਾਂ ਵਿਆਹ।
ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੱਲਬਾਤ ਕਰਨ ਲਈ।
ਹਾਂਜੀ।
ਸੋ ਦੋਸਤੋ, ਇਹ ਸਾਦੇ ਵਿਆਹ ਦੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ ਤੇ ਗੁਰੂ ਸਾਹਿਬ ਨੇ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਰੋਕਿਆ ਸੀ ਉਹ ਅਸੀਂ ਵਾਰ-ਵਾਰ ਕਰਦੇ ਆ ਰਹੇ ਹਾਂ, ਪਰ ਇੱਥੇ ਜਿਹੜੀ ਕਮੀ ਮੈਨੂੰ ਨਜ਼ਰ ਆਈ ਉਹ ਮੈਂ ਸਵਾਲ ਵੀ ਕੀਤਾ ਵੀ ਪੈਲਸ ਦੀ ਜਗ੍ਹਾ ਤੇ ਜੇਕਰ ਪੈਲੀਆਂ ਦੇ ਵਿੱਚ ਮੰਜਾ ਡੱਠਾ ਹੁੰਦਾ, ਪੈਲੀਆਂ ਦੇ ਵਿੱਚ ਟੈਂਟ ਲੱਗਾ ਹੁੰਦਾ ਤੇ ਮੈਨੂੰ ਲੱਗਦਾ ਵੀ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਪਰ ਚਲੋ ਕਿਤੇ ਕਿਤੇ ਹੋ ਜਾਂਦਾ, ਪਿੰਡਾਂ ਦੇ ਵਿੱਚ ਕੁਝ ਗਲਤੀਆਂ ਅਜੇ ਵੀ ਜਿਹੜੀਆਂ ਕਮੀਆਂ ਨਜ਼ਰ ਆਉਂਦੀਆਂ ਨੇ। ਜੇ ਆਉਣ ਵਾਲਾ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਸੁਧਾਰ ਕਰ ਸਕੀਏ। ਜਿਹੜੀਆਂ ਚੀਜ਼ਾਂ ਤੋਂ ਸਾਨੂੰ ਗੁਰੂ ਸਾਹਿਬ ਨੇ ਵਰਜਿਆ ਸੀ ਉਹ ਛੱਡ ਕੇ ਤੇ ਗੁਰੂ ਸਾਹਿਬ ਦੇ ਦੱਸੇ ਹੋਏ ਸਿਧਾਂਤ ਮੁਤਾਬਕ ਚੱਲੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Punjabi lok channel. ਧੰਨਵਾਦ।